ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਇੱਕ ਭੈਣ ਦਾ ਆਇਆ ਸੀਗਾ ਜੀ ਕਮੈਂਟ ਆਪਾਂ ਨੂੰ, ਉਹ ਕਹਿੰਦੇ ਸੀ ਤੁਸੀਂ ਤਵੇ ਵਾਲੇ ਬਰਗਰ ਦੀ ਰੈਸਪੀ ਦੱਸਿਓ। ਇਹ ਆਪਾਂ ਨੇ ਬਰਗਰ, ਠੀਕ ਹੈ ਜੀ, ਬੇਸ ਲਿਆਂਤੇ, ਬਰਗਰ ਲਿਆਂਤੇ ਜਾਣੀ, ਠੀਕ ਹੈ ਜੀ, ਕਿੱਟੀ ਕੰਪਨੀ ਦੇ ਇਹ ਚਾਰ ਪੀਸ ਆਪਾਂ ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੇ ਬਰਗਰ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਜੀ ਆਲੂ। ਆਲੂਆਂ ਦੀ ਬਣਾਵਾਂਗੇ ਸਭ ਤੋਂ ਪਹਿਲਾਂ ਆਪਾਂ ਟਿੱਕੀਆਂ। ਆਲੂਆਂ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਮੈਸ਼, ਠੀਕ ਹੈ ਜੀ। ਤੇ ਲਓ ਜੀ, ਆਲੂ ਆ ਜਿਹੜੇ ਆਪਾਂ ਨੇ ਤੋੜ ਲਏ ਆ, ਠੀਕ ਹੈ ਜੀ। ਆ ਦੇਖੋ ਕੁਆਂਟੀਟੀ, ਠੀਕ ਹੈ ਜੀ, ਜਿੰਨੀ ਕੁ ਤੁਸੀਂ ਜ਼ਿਆਦਾ ਬਣਾਉਣੇ ਹੋਏ ਜ਼ਿਆਦਾ ਲੈ ਲਿਓ। ਮੈਂ ਯਾਨੀ ਥੋੜ੍ਹੀ ਜਿਹੀ ਡੈਮੋ ਦੇ ਰਿਹਾ, ਘੱਟ ਬਣਾ ਰਿਹਾ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਚੋਇਸ ਆ। ਜੇ ਤੁਸੀਂ ਜ਼ਿਆਦਾ ਬਣਾ ਰਹੇ ਆਲੂ ਜ਼ਿਆਦਾ ਤੋੜ ਲਿਓ, ਠੀਕ ਹੈ ਜੀ। ਆ ਥੋੜ੍ਹਾ ਜਿਹਾ ਟੋਟਾ ਸ਼ਿਮਲਾ ਮਿਰਚ ਦਾ ਪਾ ਰਹੇ ਹਾਂ ਟਿੱਕੀਆਂ ਦੇ ਵਿੱਚ ਬਰੀਕ ਕਰਕੇ, ਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਜੀ ਗਾਜਰਾਂ, ਵੈਜੀਟੇਬਲ, ਠੀਕ ਹੈ ਜੀ, ਪਾਉਣੀਆਂ ਜ਼ਰੂਰੀ ਹੈ ਟਿੱਕੀ ਦੇ ਵਿੱਚ, ਬਰਗਰ ਵਾਲੀ ਦੇ ਵਿੱਚ। ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਹਰੀ ਮਿਰਚ ਟੇਸਟ ਅਕੋਰਡਿੰਗ, ਤੇ ਇਹਨੂੰ ਕਰਾਂਗੇ ਜੀ ਮਿਕਸ। ਥੋੜ੍ਹਾ ਜਿਹਾ ਪਾਵਾਂਗੇ ਨਮਕ ਇਹਦੇ ਵਿੱਚ। ਤੇ ਇਹ ਚਾਰ ਕੁ ਆਲੂ ਆ, ਠੀਕ ਹੈ ਜੀ, ਜਿਹੜੇ ਮੈਂ ਤੋੜੇ ਆ। ਤੇ ਇਹਨਾਂ ਦੇ ਵਿੱਚ ਦੋ ਚਮਚੇ ਪਾਵਾਂਗੇ ਆਪਾਂ ਅਰਾਰੋਟ ਦੇ, ਯਾਨੀ ਕੌਰਨਫਲੋਰ ਦੇ। ਜ਼ਿਆਦਾ ਨਹੀਂ ਪਾਉਣਾ, ਸਿਰਫ ਇੰਨਾ ਕੁ ਪਾਉਣਾ ਆਪਾਂ ਨੇ ਇਹਦੇ ਵਿੱਚ ਆਹ ਵੀ, ਠੀਕ ਹੈ ਜੀ, ਇਹਨੂੰ ਬੈਂਡਿੰਗ ਆ ਜਾਵੇ, ਮਤਲਬ ਜੁੜ ਜਾਵੇ ਇਹ ਆਲੂ, ਥੋੜ੍ਹੇ ਜਿਹੇ ਕ੍ਰਿਸਪੀ ਹੋ ਜਾਣਗੇ। ਤੇ ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਸਾਰੇ ਨੂੰ ਮਿਕਸ। ਤੇ ਲਓ ਜੀ, ਬੇਸ ਆਪਣਾ ਤਿਆਰ ਆ ਟਿੱਕੀਆਂ ਦਾ। ਤੇ ਹੁਣ ਆਪਾਂ ਬਣਾਵਾਂਗੇ ਜੀ ਟਿੱਕੀਆਂ, ਠੀਕ ਆ ਜੀ। ਟਿੱਕੀ ਦਾ ਜਿਹੜਾ ਸਾਈਜ਼ ਆ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੱਡਾ ਕੁ ਸਾਈਜ਼ ਬਣਾਉਣਾ ਟਿੱਕੀ ਦਾ, ਠੀਕ ਹੈ ਜੀ। ਤੇ ਮੈਂ ਜਿਹੜਾ ਟਿੱਕੀ ਦਾ ਸਾਈਜ਼ ਆ ਥੋੜ੍ਹਾ ਜਿਹਾ ਨੋਰਮਲ ਰੱਖੂੰਗਾ, ਜਿੱਡਾ ਕੁ ਆਪਣਾ ਬਰਗਰ ਹੈ ਉਸ ਤੋਂ ਥੋੜ੍ਹਾ ਛੋਟਾ, ਠੀਕ ਹੈ ਜੀ। ਆਪਾਂ ਨੇ ਇਸ ਤਰੀਕੇ ਨਾਲ ਇਹਨਾਂ ਨੂੰ ਥੱਪ ਦੇਣਾ, ਠੀਕ ਹੈ ਜੀ। ਆਹ ਲਓ, ਜੇ ਤੁਹਾਡੇ ਕੋਲ ਕੋਈ ਸੈਂਚਾ ਹੋਇਆ ਤਾਂ ਤੁਸੀਂ ਸੈਂਚੇ ਵਾਲੀ ਟਿੱਕੀ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਉਹ ਵੀ ਤੁਹਾਨੂੰ ਮੈਂ ਬਣਾ ਕੇ ਦਿਖਾ ਦਿੰਦਾ। ਵੈਸੇ ਇੱਦਾਂ ਕਰ ਲਿਓ, ਠੀਕ ਹੈ ਜੀ, ਇਸ ਤਰੀਕੇ ਨਾਲ ਦੱਬ ਕੇ ਆਪਾਂ। ਤੇ ਜੇ ਤੁਸੀਂ ਕਰੰਚੀਆਂ ਕਰਨੀਆਂ ਹੋਈਆਂ ਤਾਂ ਇਹਦੇ 'ਚ ਤੁਹਾਨੂੰ ਕਰਾਮ ਦੀ ਵਰਤੋਂ ਕਰਨੀ ਪੈਣੀ, ਠੀਕ ਹੈ ਜੀ। ਤੋਂ ਟਿੱਕੀ ਬਾਰੇ ਵੀ ਤੁਹਾਨੂੰ ਕਿਸੇ ਦਿਨ ਨੌਲੇਜ ਦੇ ਦਾਂਗੇ, ਠੀਕ ਹੈ ਜੀ, ਕਰਾਮ ਵਾਲੀ ਟਿੱਕੀ ਵਾਸਤੇ। ਤੇ ਆਪਾਂ ਇਸ ਸਾਈਜ਼ ਦੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਾਂਗੇ ਸਾਰੀਆਂ। ਆਹ ਦੇਖੋ, ਠੀਕ ਹੈ ਜੀ, ਇਹਨੂੰ ਆਲੂ ਪੈਟੀ ਵੀ ਕਹਿ ਦਿੰਦੇ ਆ, ਠੀਕ ਹੈ ਜੀ, ਬਰਗਰ ਪੈਟੀ। ਵੈਸੇ ਪੰਜਾਬੀ ਮਾ ਤਾਂ ਟਿੱਕੀ ਉਹ ਕਹਿੰਦੇ ਆ, ਟਿੱਕੀ ਬਰਗਰ। ਤੇ ਲਓ ਜੀ, ਰੈਡੀ ਹੈ।
ਇਹਨੂੰ ਕਰਦੇ ਹਾਂ ਸਾਈਡ ਤੇ, ਬਾਕੀ ਸਾਰੀਆਂ ਟਿੱਕੀਆਂ ਇਦਾਂ ਹੀ ਬਣਾ ਲਾਂਗੇ। ਤੇ ਲਓ ਜੀ, ਚਾਰ ਨਾਰਮਲ ਸਾਈਜ਼ ਦੇ ਆਲੂਆਂ ਤੋਂ, ਠੀਕ ਹੈ ਜੀ, ਪੰਜ ਟਿੱਕੀਆਂ ਤਿਆਰ ਹੋ ਗਈਆਂ। ਇੱਕ ਥੋੜ੍ਹੀ ਜਿਹੀ ਓਵਰ ਸਾਈਜ਼ ਦੀ ਤਿਆਰ ਹੋ ਗਈ, ਠੀਕ ਹੈ ਜੀ, ਬਾਕੀ ਚਾਰ ਟਿੱਕੀਆਂ ਨਾਰਮਲ ਹੋ ਗਈਆਂ। ਜੇ ਬਿਲਕੁਲ ਨਾਰਮਲ ਬਣਾਉਂਦੇ ਤਾਂ ਛੇ ਟਿੱਕੀਆਂ ਬਣ ਜਾਣੀਆਂ ਤੀਆਂ, ਠੀਕ ਹੈ ਜੀ। ਇਸ ਕਰਕੇ ਜੇ ਤੁਸੀਂ ਜ਼ਿਆਦਾ ਬਰਗਰ ਬਣਾ ਰਹੇ ਹੋ ਤਾਂ ਤਕਰੀਬਨ ਅੱਧਾ ਕਿਲੋ ਆਲੂਆਂ ਦੀਆਂ ਟਿੱਕੀਆਂ ਤੁਸੀਂ ਬਣਾ ਲਿਓ। ਤੇ ਲਓ ਜੀ, ਇਹਨਾਂ ਨੂੰ ਹੁਣ ਸ਼ੈਲੋ ਫਰਾਈ ਕਰਦੇ ਹਾਂ ਆਪਾਂ, ਤੇ ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ, ਠੀਕ ਹੈ ਜੀ, ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ। ਮੈਂ ਥੋੜ੍ਹਾ ਜਿਹਾ ਰਿਫਾਈਂਡ ਪਾ ਲਿਆ, ਤੁਸੀਂ ਤੇਲ ਪਾ ਲਿਓ, ਠੀਕ ਹੈ ਜੀ, ਦੇਸੀ ਘੀ ਪਾ ਲਿਓ, ਤੁਹਾਡੀ ਆਪਣੀ ਚੋਇਸ ਹੈ। ਤੇ ਇਹਨਾਂ ਨੂੰ ਇੱਦਾਂ ਆਪਾਂ, ਠੀਕ ਹੈ ਜੀ, ਸੇਕ ਹਲਕਾ ਰੱਖਿਓ, ਜਾਂ ਤੁਸੀਂ ਪੂਰੀਆਂ ਵੀ ਫਰਾਈ ਕਰ ਸਕਦੇ ਹੋ ਇਹਨਾਂ ਨੂੰ, ਉਹ ਤੁਹਾਡੀ ਆਪਣੀ ਚੋਇਸ ਆ। ਮੈਂ ਕਰੂੰਗਾ ਸ਼ੈਲੋ ਫਰਾਈ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਤੁਸੀਂ ਤਵੇ ਪਰ ਵੀ ਕਰ ਸਕਦੇ ਹੋ ਜਾਂ ਨੌਨ ਸਟਿਕ ਕੜਾਹੀ ਲੈ ਲਿਓ, ਨੌਨ ਸਟਿਕ ਤਵਾ ਲੈ ਲਿਓ, ਜੋ ਵੀ ਤੁਹਾਡੇ ਕੋਲ ਹੋਇਆ ਸਿਸਟਮ। ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਇਹਨਾਂ ਨੂੰ ਹੁਣ ਮਾਰਾਂਗੇ ਪਲਟੀ ਆਪਾਂ, ਠੀਕ ਹੈ ਜੀ, ਆ ਲਓ। ਤੇ ਹੁਣ ਸੇਕ ਥੋੜ੍ਹਾ ਜਿਹਾ ਕਰ ਲਾਂਗੇ ਤੇਜ਼। ਪਹਿਲਾਂ ਸੇਕ ਥੋੜ੍ਹਾ ਜਿਹਾ ਘੱਟ ਤਾ ਜੀ, ਹੁਣ ਸੇਕ ਵਧਾ ਲਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੇਕਦੇ ਹਾਂ ਆਪਾਂ ਜਦੋਂ ਤੱਕ ਇਹ ਸਿੱਕ ਰਹੀਆਂ, ਠੀਕ ਹੈ ਜੀ। ਆਪਾਂ ਥੋੜ੍ਹੀ ਜਿਹੀ ਕਰ ਲੈਂਦੇ ਹਾਂ ਕਟਿੰਗ ਬਰਗਰਾਂ ਵਾਸਤੇ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਬੰਦ ਗੋਭੀ, ਠੀਕ ਹੈ ਜੀ, ਕਰ ਲਾਂਗੇ ਚੌਪ। ਆਹ ਦੇਖੋ, ਇਦਾਂ ਕਰਕੇ ਆਪਾਂ ਨੇ ਇਹ, ਠੀਕ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਥੋੜ੍ਹਾ ਜਿਹਾ ਮੈਂ ਇੱਧਰ ਨੂੰ ਮੈਨੂੰ ਘੁੰਮਣਾ ਪੈਣਾ ਹੁਣ ਜੀ, ਇਸ ਤਰੀਕੇ ਨਾਲ ਬਰੀਕ ਬਰੀਕ ਕਰ ਲਵਾਂਗੇ ਆਪਾਂ ਇਹਨੂੰ। ਆਹ ਲਓ ਸਾਰੀ ਨੂੰ, ਜਿੰਨਾ ਕੁ ਆਪਾਂ ਨੂੰ ਮਟੀਰੀਅਲ ਚਾਹੀਦਾ ਹੋਇਆ, ਠੀਕ ਹੈ ਜੀ, ਤੁਸੀਂ ਉਨੀ ਕੁ ਤਿਆਰ ਕਰ ਲਿਓ। ਤੇ ਲਓ ਜੀ, ਥੋੜ੍ਹਾ ਟੋਟਾ ਮੈਂ ਬੰਦ ਗੋਭੀ ਦਾ ਕਰ ਲਿਆ ਬਰੀਕ, ਤੇ ਥੋੜ੍ਹਾ ਜਿਹਾ ਕਰਾਂਗੇ ਪਿਆਜ਼ ਦਾ। ਇੱਕ ਪਿਆਜ਼ ਆ ਆਪਣੇ ਕੋਲ, ਠੀਕ ਹੈ ਜੀ। ਇਹਨੂੰ ਗੱਭੇ 'ਤੇ ਇੱਦਾਂ ਚੀਰਾ ਮਾਰ ਕੇ ਛਿੱਲ ਕੇ ਇਹਨੂੰ ਵੀ ਜਿਹੜਾ ਆਪਾਂ ਬਰੀਕ ਬਰੀਕ ਕਰ ਲੂੰਗੇ। ਜਿਹੜੀ ਚਾਰ ਕੁ ਬਰਗਰਾਂ ਦਾ, ਠੀਕ ਹੈ ਜੀ, ਪੰਜ ਦਾ ਇਹ ਸਮਾਨ ਤਿਆਰ ਹੋ ਜਾਊਗਾ। ਆਹ ਲਓ ਜੀ। ਤੇ ਲਓ ਜੀ, ਇੱਧਰ ਆਪਾਂ ਨੇ ਚਾਰ ਪੰਜ ਚਮਚੇ ਲੈ ਲਏ, ਠੀਕ ਹੈ, ਟਮਾਟੋ ਕੈਚਅਪ ਦੇ। ਤੇ ਇਹਦੇ 'ਚ ਪਾਵਾਂਗੇ, ਠੀਕ ਹੈ ਜੀ, ਆਪਾਂ ਬੀਬਾ ਕੰਪਨੀ ਦੀ ਮਿਓਨੀਸ, ਠੀਕ ਹੈ ਜੀ, ਆਹ ਲਓ ਤਿੰਨ ਚਾਰ ਚਮਚੇ। ਤੇ ਇਹਨੂੰ ਕਰਾਂਗੇ ਮਿਕਸ, ਠੀਕ ਹੈ ਜੀ। ਬੇਸ 'ਤੇ ਲਾਉਣ ਵਾਸਤੇ ਜਿਹੜੀ, ਠੀਕ ਹੈ ਜੀ, ਸੌਸ ਆਪਣੀ ਰੈਡੀ ਹੈ। ਤੇ ਤੁਸੀਂ ਇਹਦੇ ਵਿੱਚ ਚਿੱਲੀ ਫਲੈਕਸ ਵੀ ਪਾ ਸਕਦੇ ਹੋ, ਲਾਲ ਮਿਰਚ ਵੀ ਪਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਹੈ ਜੇ ਤਿੱਖਾ ਕਰਨਾ ਹੋਇਆ, ਜਾਂ ਤੁਸੀਂ ਇਹਦੇ ਵਿੱਚ ਚਿੱਲੀ ਗਾਰਲਿਕ ਸੌਸ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਥੋੜ੍ਹੀ ਬਹੁਤੀ ਥਾਊਜ਼ੈਂਡ ਸੌਸ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਆਪਾਂ, ਠੀਕ ਹੈ ਜੀ, ਥੋੜ੍ਹੇ ਸਿੰਪਲ ਬਣਾ ਰਹੇ ਹਾਂ, ਇਸ ਕਰਕੇ ਬਸ ਮਿਓਨੀਸ ਸਰ, ਠੀਕ ਹੈ ਜੀ, ਸੌਸ ਹੀ ਵਰਤਾਂਗੇ।
ਤੇ ਲਓ ਜੀ, ਬਰਗਰ ਵਿੱਚ ਲਾਉਣ ਨੂੰ ਹੁਣ ਜਿਹੜਾ ਆਪਣੇ ਸਮਾਨ ਕੱਟਿਆ ਤਾਂ ਉਹ 'ਚ ਪਾਵਾਂਗੇ ਥੋੜ੍ਹੀ ਜਿਹੀ ਮਿਓਨੀਸ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਮਾੜੀ ਮੋਟੀ ਕਰੀਮ ਦੀ ਵਰਤੋਂ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਹਲਕੀ ਜਿਹੀ ਪਾਵਾਂਗੇ ਹਰੀ ਮਿਰਚ। ਹਰੀ ਮਿਰਚ, ਠੀਕ ਹੈ ਜੀ, ਆਪਸ਼ਨਲ ਹੈ, ਉਹ ਤੁਹਾਡੀ ਮਰਜ਼ੀ ਹੋਊਗੀ। ਇਹਨੂੰ ਜ਼ਿਆਦਾ ਯਾਨੀ ਗਿੱਲਾ ਜਿਹਾ ਨਾ ਕਰਿਓ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਮਾੜੇ ਮੋਟੇ ਕੌਰਨ ਵੀ ਪਾ ਸਕਦੇ ਹੋ, ਸਵੀਟ ਕੌਰਨ, ਠੀਕ ਹੈ ਜੀ। ਆਹ ਲਓ ਜੀ, ਆਪਣਾ ਸਲਾਦ ਵੀ ਤਿਆਰ ਹੈ ਬਰਗਰ ਦੇ ਵਿੱਚ ਲਾਉਣ ਨੂੰ। ਤੇ ਹੁਣ ਚੱਲਦੇ ਹਾਂ ਜੀ ਟਿੱਕੀਆਂ ਵਾਲੀ ਸਾਈਡ ਨੂੰ, ਠੀਕ ਹੈ ਜੀ। ਕੰਮ ਆਪਣਾ ਰੈਡੀ ਹੈ। ਤੇ ਥੋੜ੍ਹਾ ਬਹੁਤਾ ਇਹਦੇ ਵਿੱਚ ਤੁਸੀਂ ਨੂਣ ਛਿੜਕਣਾ ਹੋਇਆ, ਠੀਕ ਹੈ ਜੀ, ਨੂਣ ਵੀ ਛਿੜਕ ਸਕਦੇ ਹੋ, ਪਰ ਮੈਂ ਛਿੜਕ ਨਹੀਂ ਰਿਹਾ ਕਿਉਂਕਿ ਮੈਂ ਟਿੱਕੀਆਂ ਦੇ ਵਿੱਚ, ਠੀਕ ਹੈ, ਸੌਸ ਦੇ ਵਿੱਚ ਪਾ ਲਿਆ ਨੂਣ, ਠੀਕ ਹੈ ਜੀ। ਉਹ ਤੁਹਾਡੀ ਮਰਜ਼ੀ ਹੈ। ਜੇ ਤੁਹਾਨੂੰ ਥੋੜ੍ਹਾ ਜਿਹਾ ਕਰਾਰਾ ਚਾਹੀਦਾ ਹੋਇਆ ਤਾਂ ਥੋੜ੍ਹਾ ਬਹੁਤਾ ਨੂਣ ਵੀ ਪਾ ਲਿਓ ਜਾਂ ਚਾਟ ਮਸਾਲਾ ਪਾ ਲਿਓ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ, ਆਪਣੀ ਚੁਆਇਸ ਆ ਤੁਹਾਡੀ। ਲਓ ਜੀ, ਟਿੱਕੀਆਂ ਆਪਣੀਆਂ ਸੇਕ ਹੋ ਗਈਆਂ, ਠੀਕ ਹੈ ਜੀ। ਜੇ ਹੋਰ ਕ੍ਰਿਸਪੀ ਕਰਨੀਆਂ ਹੋਈਆਂ ਉਹ ਤੁਹਾਡੀਆਂ ਮਰਜ਼ੀ ਹੈ, ਪਰ ਥੋੜ੍ਹੀਆਂ ਹਲਕੀਆਂ ਜਿਹੀਆਂ ਬਰਗਰ ਦੇ ਵਿੱਚ, ਠੀਕ ਹੈ ਜੀ, ਨਰਮ ਜਿਹੀਆਂ ਰਹੂਗੀਆਂ ਤਾਂ ਵਧੀਆ ਗੱਲ ਹੈ। ਤੇ ਇਹਨਾਂ ਨੂੰ ਨਿਚੋੜ ਕੇ ਕੱਢ ਲੈਂਦੇ ਹਾਂ ਹੁਣ ਆਪਾਂ ਬਾਹਰ। ਤੇ ਲਓ ਜੀ, ਟਿੱਕੀਆਂ ਆਪਣੀਆਂ, ਠੀਕ ਹੈ ਜੀ, ਸਿੱਕ ਗਈਆਂ। ਇਸ ਤਰੀਕੇ ਨਾਲ ਤੁਸੀਂ ਟਿੱਕੀਆਂ ਸੇਕ ਲਿਓ। ਫੁੱਲ ਫਰਾਈ ਕਰਨੀਆਂ ਹੋਈਆਂ ਫੁੱਲ ਵੀ ਕਰ ਲਿਓ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਹੁਣ ਸੇਕਦੇ ਆ ਜਾਓ ਫਿਰ ਬਰਗਰ। ਤੇ ਲਓ ਜੀ, ਐਸੀ ਕੜਾਹੀ ਦੇ ਵਿੱਚ, ਠੀਕ ਹੈ ਜੀ, ਤੁਸੀਂ ਥੋੜ੍ਹੇ ਮੱਖਣ ਮੁੱਖਣ ਲਾਉਣਾ ਹੋਇਆ ਲਾ ਲਿਓ। ਤੇ ਮੈਂ ਜਿਹੜਾ ਮਾੜਾ ਮੋਟਾ ਤੇਲ ਇਹਦੇ ਵਿੱਚ ਬਚ ਗਿਆ, ਠੀਕ ਹੈ ਜੀ, ਤੇ ਐਸੀ ਨਾਲ ਇਹਨੂੰ ਸੇਕ ਲੂੰਗਾ। ਚੰਗੀ ਤਰ੍ਹਾਂ ਸੇਕ ਲਿਓ। ਤੁਹਾਡੇ ਕੋਲ ਤਵਾ ਹੋਇਆ, ਠੀਕ ਹੈ ਜੀ, ਤਵੇ 'ਤੇ ਸੇਕ ਲਿਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਸੇਕ ਰੱਖਿਓ ਇਹਨੂੰ ਪੂਰਾ। ਆਹ ਦੇਖੋ, ਇਹਨੂੰ ਆਪਾਂ ਨੇ ਥੱਲੇ 'ਤੇ, ਠੀਕ ਹੈ ਜੀ, ਇੱਦਾਂ ਸੇਕਣੇ ਆ ਇਹ। ਥੋੜ੍ਹਾ ਥੋੜ੍ਹਾ ਛੇੜੀ ਜਾਇਓ ਇਹਨੂੰ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਥੋੜ੍ਹਾ ਜਿਹਾ ਪਲਟੀ ਕਰ ਲਾਂਗੇ ਇਹਨੂੰ, ਦੂਜੀ ਸਾਈਡ 'ਤੇ ਸੇਕਾਂਗੇ। ਜਾਂ ਤੁਹਾਡੇ ਕੋਲ ਗ੍ਰਿਲਰ ਹੋਇਆ, ਠੀਕ ਹੈ ਜੀ, ਤੁਸੀਂ ਗ੍ਰਿਲਰ ਦੇ ਵਿੱਚ ਵੀ ਸੇਕ ਸਕਦੇ ਹੋ ਇਹਨੂੰ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਆਪਾਂ ਇਹਨੂੰ ਸੇਕਾਂਗੇ ਇਸ ਤਰੀਕੇ ਨਾਲ, ਪਰ ਜ਼ਿਆਦਾ ਰਿਫਾਇੰਡ ਤੇਲ ਜਾਂ ਕੋਈ ਵੀ ਤੇਲ 'ਚ ਓਵਰ ਨਾ ਲਾਇਓ, ਠੀਕ ਹੈ ਜੀ, ਫਿਰ ਇਹ ਢਿੱਲੇ ਢਿੱਲੇ ਜਿਹੇ ਹੋ ਜਾਂਦੇ ਆ, ਚੰਗੇ ਨਹੀਂ ਲੱਗਦੇ ਹੈਗੇ। ਤੇ ਇਸ ਕਰਕੇ ਆਪਾਂ ਇਹਨੂੰ ਇੱਦਾਂ ਹੀ ਸੇਕਾਂਗੇ। ਤੇ ਲਓ ਜੀ, ਹੁਣ ਇਹ ਬੰਦਾਂ 'ਤੇ, ਠੀਕ ਹੈ ਜੀ, ਆਪਾਂ ਲਾਵਾਂਗੇ ਜਿਹੜੀ ਆਪਾਂ ਨੇ ਸੌਸ ਤਿਆਰ ਕਰੀ ਤੀ। ਆਹ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਤੁਸੀਂ ਇਹਦੇ ਵਿੱਚ ਕੋਈ ਪਿਆਜ਼ ਟਮਾਟਰ ਰੱਖਣਾ ਹੋਇਆ ਉਹ ਵੀ ਰੱਖ ਲਿਓ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਉਸ ਤੋਂ ਬਾਅਦ ਲਾਵਾਂਗੇ ਜੀ ਇਹਦੇ 'ਤੇ ਆਪਾਂ, ਠੀਕ ਹੈ ਜੀ, ਆਹ ਮਸਾਲਾ ਜਿਹੜਾ ਆਪਾਂ ਨੇ ਤਿਆਰ ਕਰਿਆ ਤਾ।
ਬੰਦ ਗੋਭੀ ਤੇ ਪਿਆਜ਼ ਵਾਲਾ। ਆ ਲਓ, ਤੇ ਇਹ ਤੋਂ ਬਾਅਦ ਵੀ ਤੁਸੀਂ ਇਹਨੂੰ ਸੇਕ ਸਕਦੇ ਹੋ, ਠੀਕ ਹੈ ਜੀ। ਤੇ ਉੱਪਰ ਲਾਵਾਂਗੇ ਟਿੱਕੀ ਤੇ ਥੋੜ੍ਹੀ ਜਿਹੀ ਲਾ ਦਾਂਗੇ ਮਿਓਨੀਸ, ਠੀਕ ਹੈ ਜੀ, ਜ਼ਿਆਦਾ ਨਹੀਂ ਲਾਉਣੀ ਹੈਗੀ। ਤੇ ਇਹਨੂੰ ਜਿਹੜੀ, ਠੀਕ ਹੈ ਜੀ, ਕਰਾਂਗੇ ਪ੍ਰੈਸ ਇਸ ਤਰੀਕੇ ਨਾਲ। ਤੇ ਲਓ ਜੀ, ਠੀਕ ਹੈ ਜੀ, ਸਿੰਪਲ ਬਰਗਰ ਬਣ ਕੇ ਤੁਹਾਡਾ ਰੈਡੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਘਰੇ ਸਿੰਪਲ ਬਰਗਰ, ਠੀਕ ਹੈ ਜੀ, ਤਵਾ ਬਰਗਰ ਬਣਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਨੇ ਗੱਭੇ ਤੇ ਕਰ ਲਈ ਕਟਿੰਗ ਇਹਦੀ, ਠੀਕ ਹੈ ਜੀ। ਆਹ ਦੇਖੋ, ਬਹੁਤ ਵਧੀਆ ਬਣੇ ਆ ਇਹ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।